ਕੁਛ ਐਸੀ ਘਾਲਣਾ ਘਲੀ, ਐਸੀ ਕੁਛ ਹਨੇਰੀ ਝੁੱਲੀ, ਜਦੋਂ ਸੁਰਤ ਆਉਣ ਲੱਗੀ ਪਤਾ ਲੱਗਿਆ ਸਿਰ ਤੇ ਸਾਇਆ ਹੀ ਹੈ ਨਹੀਂਗਾ ਮਾਂ ਬਾਪ ਦਾ। ਹੁਣ ਪੰਜ ਪੋਤੇ ਤੇ ਇੱਕ ਪੁੱਤ ਜਿਹੜਾ ਮੰਜੇ ਤੇ ਪਿਆ, ਤੇ ਛੇ ਜਣਿਆਂ ਦੀ ਜ਼ਿੰਮੇਵਾਰੀ ਆ ਗਈ ਬੁੱਢੇ ਹੱਡਾਂ ਦੇ, ਬੁੱਢੇ ਮੋਢਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਰਮਾਂ ਦੇ ਕਈ ਵਾਰੀ ਗੇੜ ਐਸੇ ਪੈਂਦੇ ਆ। ਦਾਦੀ ਦੇ ਪੰਜ ਪੁੱਤ ਆ, ਪੰਜਾਂ ਚੋਂ ਇੱਕ ਚੜ੍ਹਾਈ ਕਰ ਗਿਆ, ਇੱਕ ਮੰਜੇ ਤੇ ਪਿਆ, ਰੀੜ੍ਹ ਦੀ ਹੱਡੀ ਟੁੱਟ ਗਈ ਉਹਦੀ, ਤੇ ਦੂਜੇ ਨਸ਼ਿਆਂ ਤੇ ਹੋਏ ਹੋਏ ਆ। ਉਹ ਘਰ ਦਾ ਚੱਕ ਚੱਕ ਸਮਾਨ ਹੀ ਵੇਚੀ ਜਾਂਦੇ ਆ, ਸਿਲੰਡਰ ਵੇਚਤੇ, ਜੋ ਇਹ ਮਾੜਾ ਮੋਟਾ ਇੱਧਰੋਂ ਉੱਧਰੋਂ ਕਮਾ ਕੇ ਲਿਆਉਂਦੇ ਉਹ ਵੀ ਖੋਹ ਕੇ ਖਾ ਜਾਂਦੇ ਆ। ਤੇ ਦੇਖੋ, ਮਾਂ ਨੇ ਪੰਜ ਪੁੱਤ ਪਾਲ ਲਏ ਤੇ ਪੰਜਾਂ ਚੋਂ ਜਿਹੜੇ ਦੋ ਕਾਮੇ ਸੀ ਉਹ ਰੱਬ ਨੇ ਅਪਾਹਜ ਕਰਤਾ, ਇੱਕ ਤਾਂ ਇੱਕ ਨੂੰ ਆਪਦੇ ਕੋਲੇ ਸੱਦ ਲਿਆ। ਫਿਰ ਗਾਂਹ ਇੱਕ ਦੇ ਦੋ ਪੁੱਤ ਹੋਏ, ਇੱਕ ਦੇ ਤਿੰਨ ਹੋਏ, ਤੇ ਉਹਦੇ ਦੋ ਪੁੱਤਾਂ ਨੂੰ ਛੱਡ ਕੇ ਉਹ ਮੰਜੇ ਤੇ ਪੈ ਗਿਆ, ਰੀੜ੍ਹ ਦੀ ਹੱਡੀ ਟੁੱਟ ਗਈ। ਘਰ ਵਾਲੀ ਆਪਦਾ ਅੱਗੇ, ਉਹਨੇ ਆਪਦਾ ਜੀਵਨ ਅੱਗੇ ਵਧਾ ਲਿਆ। ਉਹਦੇ ਵੀ ਦੋ ਪੁੱਤ ਦਾਦੇ ਦਾਦੀ ਕੋਲੇ ਆ ਗਏ, ਉਹ ਥੋੜ੍ਹੇ ਜਿਹੇ ਵੱਡੇ ਆ, ਅੱਠ ਅੱਠ ਦਸ ਦਸ ਬਾਰਾਂ ਬਾਰਾਂ ਸਾਲਾਂ ਦੇ। ਤੇ ਇਹ ਸਤਨਾਮ ਸਿੰਘ, ਜਸ਼ਨਦੀਪ ਸਿੰਘ ਤੇ ਅਮਰਿੰਦਰ ਸਿੰਘ, ਇਹ ਤਿੰਨੋਂ, ਇਹਨਾਂ ਦੇ ਵੀ ਬਾਪ ਦੀ ਡੈਥ ਹੋ ਗਈ ਤੇ ਮਾਂ ਅੱਗੇ ਆਪਦਾ ਜੀਵਨ ਵਧਾ ਲਿਆ ਉਹਨੇ। ਤੇ ਇਹ ਵੀ ਦਾਦੀ ਦਾਦੇ ਕੋਲੇ, ਦਾਦੇ ਨੂੰ ਨਾ ਚੱਜ ਨਾਲ ਦਿਖਦਾ ਨਾ ਦਾਦੀ ਨੂੰ ਦਿਖਦਾ, ਮਸਾਂ ਬੁੱਢੇ ਹੱਡ ਲੈ ਕੇ ਤੁਰੇ ਫਿਰਦੇ ਆ। ਹੁਣ ਪੰਜ ਪੋਤੇ ਤੇ ਇੱਕ ਪੁੱਤ ਜਿਹੜਾ ਮੰਜੇ ਤੇ ਪਿਆ, ਤੇ ਛੇ ਜਣਿਆਂ ਦੀ ਜ਼ਿੰਮੇਵਾਰੀ ਆ ਗਈ ਬੁੱਢੇ ਹੱਡਾਂ ਦੇ, ਬੁੱਢੇ ਮੋਢਿਆਂ ਦੇ ਉੱਪਰ, ਜਿਨ੍ਹਾਂ ਨੇ ਹੁਣ ਸੁੱਖ ਲੈਣਾ ਸੀ ਔਲਾਦ ਦਾ, ਆਰਾਮ ਲੈਣਾ ਸੀ। ਤੇ ਪੰਜਾਂ ਨੂੰ ਪਾਲ ਰਹੇ ਆ, ਦੋ ਤੋਂ ਡਰਦੇ ਡਰਦੇ ਦਿਨ ਕਟੀਆਂ ਕਰਦੇ ਆ। ਬਾਕੀ ਤਿੰਨ ਪੁੱਤ ਪਤਾ ਨਹੀਂ ਕਿਹੜਾ ਕਿੱਧਰੋਂ ਆ ਕੇ ਕੀ ਚੱਕ ਕੇ ਲੈ ਜਾਵੇ, ਤੇ ਦੋ ਆ ਜਿਹੜੇ ਉਹ ਜਿਵੇਂ ਤੁਹਾਨੂੰ ਦੱਸਿਆ ਜ਼ਿੰਮੇਵਾਰੀਆਂ ਵੱਡੀਆਂ ਪਾ ਗਏ ਆਪਣੀ ਮਾਂ ਤੇ ਤੇ ਆਪਣੇ ਪਿਓ ਤੇ। ਦਾਦਾ ਦਾਦੀ ਸਾਡੇ ਕੋਲੇ ਡਿਪਰੈਸ਼ਨ ਦੀ ਦਵਾਈ ਲੈਣ ਆਉਂਦੇ ਹੁੰਦੇ ਸੀ ਇੱਥੇ, ਤੇ ਦਾਦੀ ਨੇ ਦੱਸਿਆ ਇੱਕ ਦਿਨ ਵੀ ਪੁੱਤ ਮੇਰੇ ਆ ਤਿੰਨ ਪੋਤੇ ਆ, ਵੀ ਮੈਂ ਮੇਰੇ ਤੋਂ ਸਾਂਭ ਨਹੀਂ ਹੁੰਦੇ। ਪਹਿਲਾਂ ਤਾਂ ਅਸੀਂ ਸਤਨਾਮ ਸਿੰਘ ਨੂੰ ਇੱਥੇ ਰੱਖ ਲਿਆ, ਵੱਡਾ ਸੀਗਾ, ਫਿਰ ਜਸ਼ਨ ਨੂੰ ਰੱਖ ਲਿਆ, ਫਿਰ ਮਾਤਾ ਨੂੰ ਕਿਹਾ ਵੀ ਇਹ ਬਾਹਲਾ ਛੋਟਾ ਸੀ ਉਦੋਂ ਅਮਰਿੰਦਰ, ਵੀ ਬੇਬੇ ਥੋੜ੍ਹਾ ਜਿਹਾ ਇਹਨੂੰ ਵੱਡਾ ਕਰ ਲਾ, ਵੀ ਬਾਹਲਾ ਨਿੱਕਾ ਸਾਤੋਂ ਪਾਲ ਨਹੀਂ ਹੋਣਾ। ਫਿਰ ਸਾਲ ਡੇਢ ਸਾਲ ਬੇਬੇ ਨੇ ਸਾਂਭਿਆ ਇਹਨੂੰ, ਤੇ ਹੁਣ ਪਿਛਲੇ ਸਾਲ ਅਮਰਿੰਦਰ ਵੀ ਸਾਡੇ ਕੋਲੇ ਆ ਗਿਆ। ਹੁਣ ਇਹ ਤਿੰਨੇ ਸੁਪਨਿਆਂ ਦੇ ਘਰ ਦੇ ਪੁੱਤ ਨੇ ਤੇ ਤਿੰਨੇ ਪੜ੍ਹਦੇ ਨੇ। ਜਿੱਥੇ ਖੇਡਾਂ ਦੇ ਵਿੱਚ ਬੱਚੇ ਹਿੱਸਾ ਲੈਂਦੇ ਨੇ, ਪੜ੍ਹਾਈ ਦੇ ਵਿੱਚ ਵੀ ਵਧੀਆ ਆਪਣੀ ਕੋਸ਼ਿਸ਼ ਕਰਦੇ ਆ ਵੀ ਅਸੀਂ ਕੁਝ ਚੰਗੇ ਇਨਸਾਨ ਬਣ ਸਕੀਏ ਪੜ੍ਹ ਲਿਖ ਕੇ। ਕੀ ਬਣਨਾ ਸਤਨਾਮ ਤੂੰ ਵੱਡਾ ਹੋ ਕੇ?
ਇੰਜੀਨੀਅਰ। ਇੰਜੀਨੀਅਰ ਬਣਨਾ। ਤੂੰ ਬਈ? ਇਹਨੇ ਪੁਲਿਸ ਬਣਨਾ। ਹਾਂ ਬਈ ਤੂੰ? ਇਹਨੇ ਫੌਜੀ ਬਣਨਾ। ਇਹ ਸੁਪਨੇ ਆ ਜੀ ਇਹਨਾਂ ਦੇ। ਦੇਖੋ, ਹਰ ਬੱਚਾ ਜਦੋਂ ਜੰਮਦਾ ਉਹਨੂੰ ਨਹੀਂ ਪਤਾ ਵੀ ਮੈਂ ਰਾਜੇ ਦੇ ਘਰੇ ਜੰਮਿਆ ਜਾਂ ਰੰਕ ਦੇ। ਹਰ ਬੱਚਾ ਉਹਨੂੰ ਨਹੀਂ ਪਤਾ ਮੈਂ ਹਿੰਦੂ ਦੇ ਘਰ ਜੰਮਿਆ ਜਾਂ ਮੈਂ ਸਿੱਖ ਦੇ। ਹਰ ਬੱਚਾ ਜਦੋਂ ਜਨਮ ਲੈਂਦਾ ਉਹ ਰੱਬ ਦਾ ਰੂਪ ਹੁੰਦਾ, ਪਰ ਇਹਨਾਂ ਰੱਬ ਰੂਪੀ ਬੱਚਿਆਂ ਦੀ ਜ਼ਿੰਦਗੀ 'ਚ ਕੁਛ ਐਸੀ ਘਾਲਣਾ ਘਲੀ, ਐਸੀ ਕੁਛ ਹਨੇਰੀ ਝੁੱਲੀ, ਜਦੋਂ ਸੁਰਤ ਆਉਣ ਲੱਗੀ ਪਤਾ ਲੱਗਿਆ ਸਿਰ ਤੇ ਸਾਇਆ ਹੀ ਹੈ ਨਹੀਂਗਾ ਮਾਂ ਬਾਪ ਦਾ। ਚਲੋ ਉਹਨਾਂ ਨੇ ਤਾਂ ਜਾਣਾ ਸੀ, ਇੱਕ ਤਾਂ ਤੁਰ ਗਿਆ ਇਸ ਦੁਨੀਆ ਤੋਂ, ਇੱਕ ਮੰਜੇ ਤੇ ਪੈ ਗਿਆ, ਰੀੜ੍ਹ ਦੀ ਹੱਡੀ ਟੁੱਟ ਗਈ। ਪਰ ਮਾਵਾਂ ਕਹਿੰਦੇ ਮਾਵਾਂ ਪੁੱਤ ਕਪੁੱਤ ਹੋ ਜਾਂਦੇ ਆ, ਮਾਵਾਂ ਕੁਮਾਵਾਂ ਨਹੀਂ ਹੁੰਦੀਆਂ ਕਹਿੰਦੇ। ਪਰ ਅੱਜ ਇੱਥੇ ਉਦਾਹਰਨ ਆ ਵੀ ਇਹ ਮਾਵਾਂ ਵੀ ਕੁਮਾਵਾਂ ਹੋ ਗਈਆਂ। ਪਰ ਧੰਨਵਾਦ ਆ ਦਾਦੀ ਦਾ, ਦਾਦੇ ਦਾ, ਜਿਹੜੇ ਇਹਨਾਂ ਬੁੱਢੇ ਹੱਡਾਂ ਦੇ ਬਾਵਜੂਦ ਵੀ ਆਪਣੀ ਜ਼ਿੰਮੇਵਾਰੀ ਨਿਭਾਈ ਜਾਂਦੇ ਆ। ਹੁਣ ਉਹ ਮੰਜੇ ਤੇ ਪਏ ਨੂੰ ਵੀ ਸਾਂਭਦੇ ਆ ਤੇ ਉਹਦੇ ਦੋ ਬੱਚਿਆਂ ਨੂੰ ਵੀ ਸਾਂਭਦੇ ਆ। ਤੇ ਚਲੋ ਇਹ ਤਿੰਨਾਂ ਦੀ ਜ਼ਿੰਮੇਵਾਰੀ ਮਹਾਰਾਜ ਨੇ ਸਾਨੂੰ ਬਖਸ਼ਤੀ ਹੈ, ਸੱਚੇ ਪਾਤਸ਼ਾਹ ਨੇ। ਅਰਦਾਸ ਕਰਿਓ ਵੀ ਇਹ ਬੱਚੇ ਆਪਣੇ ਸੁਪਨੇ ਪੂਰੇ ਕਰ ਸਕਣ। ਇੱਕ ਇੰਜੀਨੀਅਰ ਬਣਨਾ ਚਾਹੁੰਦਾ, ਇੱਕ ਫੌਜੀ, ਇੱਕ ਪੁਲਸੀਆ, ਤੇ ਤਿੰਨੋਂ ਆਪਣੇ ਸੁਪਨੇ ਪੂਰੇ ਕਰ ਸਕਣ ਤੇ ਦਾਦਾ ਦਾਦੀ ਨੂੰ ਸੁੱਖ ਦੇ ਸਕਣ। ਉਹਨਾਂ ਨੂੰ ਜਿੰਨਾ ਵੀ ਸਮਾਂ ਬਚਿਆ ਉਹ ਸੁੱਖ ਸ਼ਾਂਤੀ ਨਾਲ, ਤੰਦਰੁਸਤੀ ਨਾਲ ਬਤੀਤ ਕਰਨ ਦਾ ਸੱਚੇ ਪਾਤਸ਼ਾਹ ਬਲ ਬਖਸ਼ਣ। ਤੁਸੀਂ ਸਾਰੇ ਅਰਦਾਸ ਕਰਿਓ। ਪਿੰਡ ਹੈਗਾ ਧੱਲੇ ਕੇ ਨਾ ਮਾਂ? ਧੱਲੇ ਕੇ ਪਿੰਡ ਆ, ਮੋਗਾ ਜ਼ਿਲ੍ਹਾ। ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਨੇ ਹੋਰ ਮਾਵਾਂ ਦੇ ਪੁੱਤ, ਬਹੁਤ ਸਾਰੀਆਂ ਦਾਦੀਆਂ ਦੇ ਪੋਤੇ ਤੁਹਾਡੇ ਆਸ-ਪਾਸ ਹੀ ਰਹਿੰਦੇ ਆ ਭਾਈ, ਤੁਹਾਡੇ ਆਂਢ ਗੁਆਂਢ ਹੀ ਰਹਿੰਦੇ ਆ। ਪਰ ਦੁੱਖ ਆ, ਨਾ ਮਾਮੇ, ਨਾ ਮਾਸੀਆਂ, ਨਾ ਚਾਚੇ, ਨਾ ਤਾਏ, ਨਾ ਭੂਆ, ਮਤਲਬ ਉਹ ਸਾਰੇ ਰਿਸ਼ਤੇਦਾਰੀਆਂ ਕਿੱਥੇ ਚਲੇ ਜਾਂਦੀਆਂ। ਤੇ ਇਹੀ ਪੁੱਤ ਜਦੋਂ ਕਮਾਊ ਹੋ ਗਏ, ਇਹ ਆਪਦੇ ਹੋ ਜਾਣੇ ਸਭ ਦੇ। ਇਹ ਸਭ ਨੇ ਕਹਿਣਾ ਮੇਰਾ, ਮੇਰਾ, ਮੇਰਾ। ਪਰ ਦੁੱਖ ਇਸ ਗੱਲ ਦਾ, ਜਦੋਂ ਇਨਸਾਨ ਤਕਲੀਫ ਦੇ ਵਿੱਚ ਆ ਉਦੋਂ ਮੇਰਾ ਕਹਿਣ ਵਾਲਾ ਪਤਾ ਨਹੀਂ ਕਿੱਥੇ ਚਲੇ ਜਾਂਦਾ। ਬਸ ਅਰਦਾਸ ਕਰਿਓ ਅਸੀਂ ਇਹਨਾਂ ਦੇ ਆਪਣੇ ਬਣ ਸਕੀਏ, ਇਹ ਸਾਡੇ ਆਪਣੇ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।